ਬੁਲਾਓ ਆਪਣੇ ਸੀਪੀ ਸਾਹਿਬ ਨੂੰ, ਸਾਰਿਆਂ ਨੂੰ ਇੱਥੇ।
ਸਰ, ਕੀ ਨਾਮ ਹੈ, ਕੀ ਗੱਲ ਹੋਈ ਹੈ?
ਉਹ ਯਾਰ, ਨਾਮ ਨੂੰ ਛੱਡੋ, ਅਸੀਂ ਇੱਕ ਆਮ ਨਾਗਰਿਕ ਹਾਂ, ਚਾਹੇ ਮੈਂ ਪਾਰਟੀ ਨਾਲ ਕਰਾਂ, ਪਰ ਇਹ ਗੱਲ ਕਿ ਇਦਾਂ ਸ਼ਰੇਆਮ ਤੁਸੀਂ ਬੰਦੂਕਾਂ ਕੱਢੋਗੇ? ਇਹ ਅਮਰ ਪੰਜਾਬ, ਇਹ ਅੰਮ੍ਰਿਤਸਰ ਸਿਫਤੀ ਦਾ ਘਰ।
ਇੱਕ ਵਾਰ ਖੁੱਲ ਕੇ ਗੱਲ ਦੱਸ ਦਿਓ, ਹੋਇਆ ਕੀ ਇੱਥੇ?
ਇਹ ਇਹ ਪਰਿਵਾਰ ਜੀ ਇੱਥੇ ਦੁਕਾਨਾਂ ਤੇ ਲੰਚ ਕਰ ਲੰਚ ਕਰ ਰਿਹਾ ਸੀ, ਪੂੜੀਆਂ ਖਾ ਕੇ ਬਾਹਰ ਨਿਕਲਿਆ ਵਾ ਤਾਂ ਆਪਣੇ ਬੈ- ਗੱਡੀ 'ਚ ਬੈਠਣ ਲੱਗੇ, ਸਾਹਮਣੇ ਆ ਲੱਗੀ ਗੱਡੀ ਖੜੀ ਆ, ਇਹ 'ਚ ਬੈਠਣ ਲੱਗੇ ਤਾਂ ਉਹਨੇ ਹ- ਹੱਥ ਪਾਇਆ, ਇਹ ਪਿੱਛੇ ਭੱਜੇ, ਉਹ ਅੱਗੇ ਇੱਥੇ ਟਕਰਾਇਆ ਵਾ ਤਾਂ ਉਹਨੇ ਨਾਲ ਹੀ ਇਹਨਾਂ ਨੂੰ ਫੜਦੇ ਵੇਲੇ ਬੰਦੂਕ ਕਰਤੀ, ਵੈਪਨ ਨਾਲ ਕੱਢਤਾ ਜੀ ਸ਼ਰੇਆਮ।
ਵੈਪਨ ਵੀ ਸੀ ਉਹਨਾਂ?
ਸਾਰੇ ਆ ਬੈ- ਪੁੱਛੋ ਸਾਰੇ ਬੰਦੇ ਇੱਥੇ ਖਲੋ-
ਹਾਲ ਕਿਵੇਂ ਦੇਖਦੇ ਹੋ ਇੰਨੀ ਭਰੇ ਬਾਜ਼ਾਰ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ?
ਅਗਰ ਲਾਰੈਂਸ ਰੋਡ ਦੇ ਵਿੱਚ ਇਹ ਹਾਲ ਆ ਤਾਂ ਬਾਕੀ ਜਗ੍ਹਾ ਦੇ ਵਿੱਚ ਕੀ ਹੋਏਗਾ? ਇਹ ਕਹਿੰਦੇ ਅਸੀਂ ਸਾਡਾ ਅਹ, ਸ਼ਹਿਰ ਬੜਾ ਵਧੀਆ ਵਾ।
ਇਹ ਕਹਿੰਦੇ ਆ ਜੀ ਇਹ ਬਾਹਰੋਂ ਟੂਰਿਸਟ ਆਏ, ਏਦਾਂ ਤੁਹਾਨੂੰ ਕੀ ਲੱਗਦਾ ਹੋਰ ਟੂਰਿਸਟ ਆ ਸਕਦੇ?
ਏਦਾਂ ਟੂਰਿਸਟ ਕਿਹੜਾ ਆਏਗਾ ਜੀ? ਲੱਖਾਂ ਰੁਪਏ ਦਾ ਸਮਾਨ ਚਲਾ ਗਿਆ ਉਹਨਾਂ ਦੇ ਵਿਚਾਰਿਆਂ ਦਾ, ਉਹਨਾਂ ਦੀ ਹੁਣੀ ਫਲਾਈਟ ਹੈ ਜਾਣ ਦੀ। ਉਹ ਦੇਖੋ ਗੱਡੀਆਂ ਏਅਰਪੋਰਟ ਚੱਲੀਆਂ, ਉਹ ਵੇਖੋ, ਉਹ ਦੇਖੋ, ਟੋ ਘੁਮਾਉਣਾ, ਟੋ ਵਾਲੇ ਬੰਦੇ ਘੁੰਮਣ ਡਏ ਆ। ਇਹ ਕੀ ਕਰਨ ਡਏ ਇੱਥੇ ਹੈ?
ਇਹ ਪ੍ਰਸ਼ਾਸਨ ਦੀ ਨਲਾਇਕੀ ਸਮਝਦੇ ਹੋ ਤੁਸੀਂ ਜੀ ਇਸ ਦੀ?
ਪ੍ਰਸ਼ਾਸਨ ਹੈ ਇਹ, ਪ੍ਰਸ਼ਾਸਨ ਹੈ। ਭਗਵੰਤ ਮਾਨ ਨੂੰ ਡੁੱਬ ਮਰਨਾ ਚਾਹੀਦਾ।
ਸਵੇਰੇ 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 ਟਾਈਮ ਤੇ।
ਆ ਦੁਪਹਿਰ ਦਾ ਟਾਈਮ ਆ, ਦੱਸੋ ਕਿ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਕੀ ਪੋਜੀਸ਼ਨ ਆ ਤੁਹਾਡੀ। ਇਹ ਸ਼ਹਿਰ ਆ ਅੰਮ੍ਰਿਤਸਰ, ਸਿਫਤੀ ਦਾ ਘਰ, ਸ਼ਰੇਆਮ ਗੁੰਡਾਗਰਦੀ, ਲਾਅ ਐਂਡ ਆਰਡਰ ਦੀ ਧੱਜੀਆਂ ਉੱਡੀਆਂ ਪਈਆਂ ਤੁਹਾਡੀਆਂ। ਬੁਲਾਓ ਆਪਣੇ ਸੀਪੀ ਸਾਹਿਬ ਨੂੰ, ਸਾਰਿਆਂ ਨੂੰ ਇੱਥੇ।
ਸਰ, ਕੀ ਨਾਮ ਹੈ, ਕੀ ਗੱਲ ਹੋਈ ਹੈ?
ਉਹ ਯਾਰ, ਨਾਮ ਨੂੰ ਛੱਡੋ, ਅਸੀਂ ਇੱਕ ਆਮ ਨਾਗਰਿਕ ਹਾਂ, ਚਾਹੇ ਮੈਂ ਪਾਰਟੀ ਨਾਲ ਕਰਾਂ, ਪਰ ਇਹ ਗੱਲ ਕਿ ਇਦਾਂ ਸ਼ਰੇਆਮ ਤੁਸੀਂ ਬੰਦੂਕਾਂ ਕੱਢੋਗੇ? ਇਹ ਅਮਰ ਪੰਜਾਬ, ਇਹ ਅੰਮ੍ਰਿਤਸਰ ਸਿਫਤੀ ਦਾ ਘਰ।
ਇੱਕ ਵਾਰ ਖੁੱਲ ਕੇ ਗੱਲ ਦੱਸ ਦਿਓ, ਹੋਇਆ ਕੀ ਇੱਥੇ?
ਇਹ ਇਹ ਪਰਿਵਾਰ ਜੀ ਇੱਥੇ ਦੁਕਾਨਾਂ ਤੇ ਲੰਚ ਕਰ ਲੰਚ ਕਰ ਰਿਹਾ ਸੀ, ਪੂੜੀਆਂ ਖਾ ਕੇ ਬਾਹਰ ਨਿਕਲਿਆ ਵਾ ਤਾਂ ਆਪਣੇ ਬੈ- ਗੱਡੀ 'ਚ ਬੈਠਣ ਲੱਗੇ, ਸਾਹਮਣੇ ਆ ਲੱਗੀ ਗੱਡੀ ਖੜੀ ਆ, ਇਹ 'ਚ ਬੈਠਣ ਲੱਗੇ ਤਾਂ ਉਹਨੇ ਹ- ਹੱਥ ਪਾਇਆ, ਇਹ ਪਿੱਛੇ ਭੱਜੇ, ਉਹ ਅੱਗੇ ਇੱਥੇ ਟਕਰਾਇਆ ਵਾ ਤਾਂ ਉਹਨੇ ਨਾਲ ਹੀ ਇਹਨਾਂ ਨੂੰ ਫੜਦੇ ਵੇਲੇ ਬੰਦੂਕ ਕਰਤੀ, ਵੈਪਨ ਨਾਲ ਕੱਢਤਾ ਜੀ ਸ਼ਰੇਆਮ।
ਵੈਪਨ ਵੀ ਸੀ ਉਹਨਾਂ?
ਸਾਰੇ ਆ ਬੈ- ਪੁੱਛੋ ਸਾਰੇ ਬੰਦੇ ਇੱਥੇ ਖਲੋ-
ਹਾਲ ਕਿਵੇਂ ਦੇਖਦੇ ਹੋ ਇੰਨੀ ਭਰੇ ਬਾਜ਼ਾਰ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ?
ਅਗਰ ਲਾਰੈਂਸ ਰੋਡ ਦੇ ਵਿੱਚ ਇਹ ਹਾਲ ਆ ਤਾਂ ਬਾਕੀ ਜਗ੍ਹਾ ਦੇ ਵਿੱਚ ਕੀ ਹੋਏਗਾ? ਇਹ ਕਹਿੰਦੇ ਅਸੀਂ ਸਾਡਾ ਅਹ, ਸ਼ਹਿਰ ਬੜਾ ਵਧੀਆ ਵਾ।
ਇਹ ਕਹਿੰਦੇ ਆ ਜੀ ਇਹ ਬਾਹਰੋਂ ਟੂਰਿਸਟ ਆਏ, ਏਦਾਂ ਤੁਹਾਨੂੰ ਕੀ ਲੱਗਦਾ ਹੋਰ ਟੂਰਿਸਟ ਆ ਸਕਦੇ?
ਏਦਾਂ ਟੂਰਿਸਟ ਕਿਹੜਾ ਆਏਗਾ ਜੀ? ਲੱਖਾਂ ਰੁਪਏ ਦਾ ਸਮਾਨ ਚਲਾ ਗਿਆ ਉਹਨਾਂ ਦੇ ਵਿਚਾਰਿਆਂ ਦਾ, ਉਹਨਾਂ ਦੀ ਹੁਣੀ ਫਲਾਈਟ ਹੈ ਜਾਣ ਦੀ। ਉਹ ਦੇਖੋ ਗੱਡੀਆਂ ਏਅਰਪੋਰਟ ਚੱਲੀਆਂ, ਉਹ ਵੇਖੋ, ਉਹ ਦੇਖੋ, ਟੋ ਘੁਮਾਉਣਾ, ਟੋ ਵਾਲੇ ਬੰਦੇ ਘੁੰਮਣ ਡਏ ਆ। ਇਹ ਕੀ ਕਰਨ ਡਏ ਇੱਥੇ ਹੈ?
ਇਹ ਪ੍ਰਸ਼ਾਸਨ ਦੀ ਨਲਾਇਕੀ ਸਮਝਦੇ ਹੋ ਤੁਸੀਂ ਜੀ ਇਸ ਦੀ?
ਪ੍ਰਸ਼ਾਸਨ ਹੈ ਇਹ, ਪ੍ਰਸ਼ਾਸਨ ਹੈ। ਭਗਵੰਤ ਮਾਨ ਨੂੰ ਡੁੱਬ ਮਰਨਾ ਚਾਹੀਦਾ।
ਸਵੇਰੇ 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 ਟਾਈਮ ਤੇ।
ਆ ਦੁਪਹਿਰ ਦਾ ਟਾਈਮ ਆ, ਦੱਸੋ ਕਿ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਕੀ ਪੋਜੀਸ਼ਨ ਆ ਤੁਹਾਡੀ। ਇਹ ਸ਼ਹਿਰ ਆ ਅੰਮ੍ਰਿਤਸਰ, ਸਿਫਤੀ ਦਾ ਘਰ, ਸ਼ਰੇਆਮ ਗੁੰਡਾਗਰਦੀ, ਲਾਅ ਐਂਡ ਆਰਡਰ ਦੀ ਧੱਜੀਆਂ ਉੱਡੀਆਂ ਪਈਆਂ ਤੁਹਾਡੀਆਂ। ਬੁਲਾਓ ਆਪਣੇ ਸੀਪੀ ਸਾਹਿਬ ਨੂੰ, ਸਾਰਿਆਂ ਨੂੰ ਇੱਥੇ।
ਸਰ, ਕੀ ਨਾਮ ਹੈ, ਕੀ ਗੱਲ ਹੋਈ ਹੈ?
ਉਹ ਯਾਰ, ਨਾਮ ਨੂੰ ਛੱਡੋ, ਅਸੀਂ ਇੱਕ ਆਮ ਨਾਗਰਿਕ ਹਾਂ, ਚਾਹੇ ਮੈਂ ਪਾਰਟੀ ਨਾਲ ਕਰਾਂ, ਪਰ ਇਹ ਗੱਲ ਕਿ ਇਦਾਂ ਸ਼ਰੇਆਮ ਤੁਸੀਂ ਬੰਦੂਕਾਂ ਕੱਢੋਗੇ? ਇਹ ਅਮਰ ਪੰਜਾਬ, ਇਹ ਅੰਮ੍ਰਿਤਸਰ ਸਿਫਤੀ ਦਾ ਘਰ।
ਇੱਕ ਵਾਰ ਖੁੱਲ ਕੇ ਗੱਲ ਦੱਸ ਦਿਓ, ਹੋਇਆ ਕੀ ਇੱਥੇ?
ਇਹ ਇਹ ਪਰਿਵਾਰ ਜੀ ਇੱਥੇ ਦੁਕਾਨਾਂ ਤੇ ਲੰਚ ਕਰ ਲੰਚ ਕਰ ਰਿਹਾ ਸੀ, ਪੂੜੀਆਂ ਖਾ ਕੇ ਬਾਹਰ ਨਿਕਲਿਆ ਵਾ ਤਾਂ ਆਪਣੇ ਬੈ- ਗੱਡੀ 'ਚ ਬੈਠਣ ਲੱਗੇ, ਸਾਹਮਣੇ ਆ ਲੱਗੀ ਗੱਡੀ ਖੜੀ ਆ, ਇਹ 'ਚ ਬੈਠਣ ਲੱਗੇ ਤਾਂ ਉਹਨੇ ਹ- ਹੱਥ ਪਾਇਆ, ਇਹ ਪਿੱਛੇ ਭੱਜੇ, ਉਹ ਅੱਗੇ ਇੱਥੇ ਟਕਰਾਇਆ ਵਾ ਤਾਂ ਉਹਨੇ ਨਾਲ ਹੀ ਇਹਨਾਂ ਨੂੰ ਫੜਦੇ ਵੇਲੇ ਬੰਦੂਕ ਕਰਤੀ, ਵੈਪਨ ਨਾਲ ਕੱਢਤਾ ਜੀ ਸ਼ਰੇਆਮ।
ਵੈਪਨ ਵੀ ਸੀ ਉਹਨਾਂ
ਸਾਰੇ ਆ ਬੈ- ਪੁੱਛੋ ਸਾਰੇ ਬੰਦੇ ਇੱਥੇ ਖਲੋ-
ਹਾਲ ਕਿਵੇਂ ਦੇਖਦੇ ਹੋ ਇੰਨੀ ਭਰੇ ਬਾਜ਼ਾਰ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ?
ਅਗਰ ਲਾਰੈਂਸ ਰੋਡ ਦੇ ਵਿੱਚ ਇਹ ਹਾਲ ਆ ਤਾਂ ਬਾਕੀ ਜਗ੍ਹਾ ਦੇ ਵਿੱਚ ਕੀ ਹੋਏਗਾ? ਇਹ ਕਹਿੰਦੇ ਅਸੀਂ ਸਾਡਾ ਅਹ, ਸ਼ਹਿਰ ਬੜਾ ਵਧੀਆ ਵਾ।
ਇਹ ਕਹਿੰਦੇ ਆ ਜੀ ਇਹ ਬਾਹਰੋਂ ਟੂਰਿਸਟ ਆਏ, ਇੱਦਾਂ ਤੁਹਾਨੂੰ ਕੀ ਲੱਗਦਾ ਹੋਰ ਟੂਰਿਸਟ ਆ ਸਕਦੇ?
ਏਦਾਂ ਟੂਰਿਸਟ ਕਿਹੜਾ ਹੋਏਗਾ ਜੀ? ਲੱਖਾਂ ਰੁਪਏ ਦਾ ਸਮਾਨ ਚਲਾ ਗਿਆ ਉਹਨਾਂ ਦੇ ਵਿਚਾਰਿਆਂ ਦਾ, ਉਹਨਾਂ ਦੀ ਹੁਣੀ ਫਲਾਈਟ ਹੈ ਜਾਣ ਦੀ। ਉਹ ਦੇਖੋ ਗੱਡੀਆਂ ਏਅਰਪੋਰਟ ਚੱਲੀਆਂ, ਉਹ ਵੇਖੋ, ਉਹ ਦੇਖੋ ਟੋ ਘੁਮਾਉਣਾ, ਟੋ ਵਾਲੇ ਬੰਦੇ ਘੁੰਮਣ ਡਏ ਆ। ਇਹ ਕੀ ਕਰਨ ਡਏ ਇੱਥੇ ਹੈ?
ਇਹ ਪ੍ਰਸ਼ਾਸਨ ਦੀ ਨਲਾਇਕੀ ਸਮਝਦੇ ਹੋ ਤੁਸੀਂ ਜੀ ਇਹ 'ਚ ਜੀ?
ਪ੍ਰਸ਼ਾਸਨ ਹੈ ਇਹ, ਪ੍ਰਸ਼ਾਸਨ ਹੈ। ਭਗਵੰਤ ਮਾਨ ਨੂੰ ਡੁੱਬ ਮਰਨਾ ਚਾਹੀਦਾ।
ਸਵੇਰੇ ਸਵੇਰੇ ਸਵੇਰ ਟਾਈਮ ਦੇ।
ਆ ਦੁਪਹਿਰ ਦਾ ਟਾਈਮ ਆ, ਦੱਸੋ ਕਿ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਕੀ ਪੋਜੀਸ਼ਨ ਆ ਤੁਹਾਡੀ। ਇਹ ਸ਼ਹਿਰ ਆ ਅੰਮ੍ਰਿਤਸਰ, ਸਿਫਤੀ ਦਾ ਘਰ, ਸ਼ਰੇਆਮ ਗੁੰਡਾਗਰਦੀ, ਲਾਅ ਐਂਡ ਆਰਡਰ ਦੀ ਧੱਜੀਆਂ ਉੱਡੀਆਂ ਪਈਆਂ ਤੁਹਾਡੀਆਂ।